ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਤੋਂ ਰੂਹ ਕੰਬਾਊ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਬੈਗ ਦੇ ਵਿੱਚ ਲਾਸ਼ ਬਰਾਮਦ ਹੋਈ ਹੈ। ਸਿਰ ਅਲੱਗ ਤੇ ਧੜ ਅਲੱਗ ਕਰ ਦਿੱਤਾ ਗਿਆ ਹੈ ਇਸ ਬਾਡੀ ਦਾ। ਲੁਧਿਆਣਾ ਦੇ ਸ਼ੇਰਪੁਰ ਚੌਂਕ ਨੇੜੇ ਪੂਰੀ ਘਟਨਾ ਵਾਪਰੀ ਹੈ। ਫਲਾਈਓਵਰ ਤੇ ਇੱਕ ਲਵਾਰਸ ਹਾਲਤ ਦੇ ਵਿੱਚ ਬੈਗ ਬਰਾਮਦ ਹੋਇਆ। ਇੱਕ ਵਿਅਕਤੀ ਦੀ ਲਾਸ਼ ਮਿਲਣ ਤੇ ਇਲਾਕੇ ਤੇ ਸਨਸਨੀ ਦਾ ਮਾਹੌਲ ਬਣ ਗਿਆ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਇਸ ਲਾਸ਼ ਦਾ ਪਤਾ ਨਹੀਂ ਚੱਲ ਪਾਇਆ ਹੈ ਕਿ ਇਹ ਕਿੱਥੇ ਦਾ ਵਿਅਕਤੀ ਸੀ ਜਾਂ ਫਿਰ ਕੋਈ ਕੁੜੀ ਸੀ ਜਾਂ ਮੁੰਡਾ ਸੀ, ਇਸ ਦੀ ਹਜੇ ਜਾਣਕਾਰੀ ਨਹੀਂ ਮਿਲ ਪਾਈ ਹੈ। ਪਰ ਲਾਸ਼ ਨੂੰ ਬੜੇ ਹੀ ਬੁਰੀ ਤਰੀਕੇ ਦੇ ਨਾਲ ਮਾਰਿਆ ਗਿਆ, ਉਸ ਨੂੰ ਕੱਟਿਆ ਗਿਆ ਹੈ, ਉਸ ਨੂੰ ਬਹੁਤ ਹੀ ਦਰਦਨਾਕ ਮੌਤ ਜਿਹੜੀ ਹੈ ਦਿੱਤੀ ਗਈ ਹੈ। ਤਸਵੀਰਾਂ ਬਹੁਤ ਦਰਦਨਾਕ ਨੇ, ਤੁਹਾਨੂੰ ਨਹੀਂ ਦਿਖਾ ਸਕਦੇ ਹਾਂ ਲਾਸ਼ ਦੀਆਂ, ਪਰ ਜਿਹੜੀ ਖਬਰ ਹੈ ਇੱਕ ਵਾਰ ਪੰਜਾਬ ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਲੁਧਿਆਣੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ।
ਬ੍ਰਦਰ, ਸਾਨੂੰ ਤਾਂ ਇੱਕ ਬੈਗ ਕਹਿੰਦੇ ਵੀ ਉੱਤੇ ਪਿਆ ਲਵਾਰਸ ਦਾ, ਆ ਕੇ ਅਸੀਂ ਦੇਖਿਆ, ਉਹਦੇ ਵਿੱਚ ਸਿਰ ਸਿਰ ਧੜ ਧੜ ਥੱਲੇ ਆ ਪੁਲ ਦੇ ਲਾਈਨਾਂ ਦੇ ਉੱਤੇ ਡਿੱਗੀ ਆ ਤੇ ਇੱਕ ਬੈਗ ਉੱਪਰ ਜਿਹੜਾ ਸਿਰ ਪਿਆ ਵਿੱਚ ਉਹਦੇ ਆਦਮੀ ਦਾ।
ਕਿਹੜੀ ਜਗ੍ਹਾ ਦੀ ਘਟਨਾ ਹੈ ਜੀ?
ਇਹ ਘਟਨਾ ਪੁਲ ਦੇ ਉੱਪਰ ਆ, ਹੁਣ ਜੀਆਰਪੀ ਦੀ ਕਹਿ ਸਕਦੇ ਆ ਜਾਂ ਜੇ ਸਾਡੀ ਕਹਿਣਗੇ ਤਾਂ ਅਸੀਂ ਕਰ ਦਾਂਗੇ ਕਾਰਵਾਈ, ਜਿਹੜੀ ਮੌਕੇ ਦੇ ਅਫਸਰ ਹੁਕਮ ਦੇਣਗੇ।
ਤੁਹਾਨੂੰ ਕੀ ਇਤਲਾਹ ਮਿਲੀ?
ਹਾਂ, ਤਾਂ ਲਵਾਰਸ ਬੈਗ ਮਿਲਿਆ ਉੱਤੇ ਵੀ ਲਵਾਰਸ ਕਹਿੰਦੇ ਬੈਗ ਪਿਆ।
ਕਿੰਨੇ ਕੋਈ ਨਹੀਂ ਸਮੇਂ ਦਾ
ਆ ਹੁਣੇ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਅੱਛਾ ਜੀ, ਤੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਦੇ ਦੇ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਜਿਹੜੀ ਹੈਗੀ।
ਸਰ, ਕਿਹੜੇ ਥਾਣੇ ਦਾ ਮਾਮਲਾ ਹੈ?
ਥਾਣਾ ਦਾ 6 ਨੰਬਰ ਵੀ ਪੈਂਦਾ, ਜੀਆਰਪੀ ਵੀ ਪੈਂਦਾ। ਹੁਣ ਦੇਖਦੇ ਆ ਅਫਸਰ ਕੀ ਹੁਕਮ ਦਿੰਦੇ ਆ।
ਸ਼ਨਾਖਤ ਵਗੈਰਾ ਕੋਈ ਹੋਈ ਜਾਂ ਕੋਈ?
ਨਹੀਂ, ਸ਼ਨਾਖਤ ਤਾਂ ਇਹਦਾ ਦੇਖਿਆ ਹੀ ਨਹੀਂ, ਲਾਗੇ ਨਹੀਂ ਗਏ ਉਹਦੇ ਤੇ ਉਹ ਬੈਗ ਖੋਲ ਕੇ ਦੇਖਿਆ ਵੀ ਧੜ ਆ।
ਤੇ ਸਰ, ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਗਿਆ ਹੈ?
ਹਾਂਜੀ, ਮਾਂ ਦੱਸ ਦਿੱਤਾ ਜੀ।